ਜੁਗੋ ਜੁਗ ਅਟਲ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਬੜੇ ਹੀ ਇੱਕ ਜ਼ਰੂਰੀ ਵਿਸ਼ੇ ਤੇ ਆਪ ਸੰਗਤਾਂ ਨਾਲ ਵਿਚਾਰ ਕਰਨੀ ਹੈ। ਕੋਈ ਇਨਸਾਨ ਐਸੇ ਕਹਿ ਰਿਹਾ ਸੀ, ਜਦੋਂ ਗੱਲ ਚੱਲ ਰਹੀ ਸੀ ਪ੍ਰਵਾਸ ਦੀ, ਪ੍ਰਵਾਸੀਆਂ ਬਾਰੇ, ਉਹ ਆਖਦਾ ਪੰਜ ਪਿਆਰੇ ਵੀ ਪ੍ਰਵਾਸੀ ਸਨ। ਮੈਂ ਹੈਰਾਨ ਹੋ ਗਿਆ ਸੁਣ ਕੇ। ਉਹਨਾਂ ਨਸ਼ੇੜੀਆਂ ਨੂੰ, ਜੁਆਰੀਆਂ ਨੂੰ ਪੰਜਾਂ ਪਿਆਰਿਆਂ ਦੇ ਨਾਲ ਤੁਲਨਾ ਦੇ ਰਿਹਾ, ਸਿਰ ਤੇ ਪੀਲੇ ਰੰਗ ਦੀ ਦਸਤਾਰ ਸਜੀ ਹੋਈ। ਇਸ ਵਿਸ਼ੇ ਤੇ ਅੱਜ ਵਿਚਾਰ ਕਰਾਂਗੇ ਕਿ ਵਾਕਿਆ ਹੀ ਪੰਜ ਪਿਆਰੇ ਜਿਹੜੇ ਸਾਹਿਬਾਨ ਸਨ ਉਹ ਪ੍ਰਵਾਸੀ ਸਨ। ਉਸ ਵਿਸ਼ੇ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰੀਏ, ਰਸਨਾ ਪਵਿੱਤਰ ਕਰੀਏ, ਗੁਰੂ ਫਤਿਹ ਦੀ ਸਾਂਝ ਪਾਈਏ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਮੈਂ ਜ਼ਿਆਦਾ ਵਿਸਥਾਰ ਨਾ ਕਰਾਂ ਕਿਉਂਕਿ ਸਮਾਂ ਆਪਣੇ ਕੋਲ ਥੋੜ੍ਹਾ ਹੁੰਦਾ ਹੈ। ਮੈਂ ਪੁਆਇੰਟ ਦੀ, ਮੁੱਦੇ ਦੀ ਗੱਲ ਕਰਾਂ। ਪੰਜ ਪਿਆਰਿਆਂ ਦੇ ਨਾਮ ਤੇ ਸਥਾਨ ਦਾ ਵੀ ਮਹੱਤਵ ਸੀ। ਸਤਿਗੁਰੂ ਮਹਾਰਾਜ ਨੇ ਆਖਿਆ, ਦਇਆ ਰਾਮ ਖੱਤਰੀ। ਕਿੱਥੋਂ ਆਇਆ ਦਇਆ ਰਾਮ? ਦਇਆ ਰਾਮ ਲਾਹੌਰ ਤੋਂ ਆਇਆ। ਤਿੰਨ ਵਾਰ ਸੀਸ ਮੰਗਿਆ ਮਹਾਰਾਜ ਨੇ, ਤੀਜੀ ਆਵਾਜ਼ ਤੇ ਆਇਆ। ਮਹਾਰਾਜ ਸਤਿਗੁਰੂ ਜੀਓ, ਮਾਫ ਕਰ ਦਿਓ। ਕਿਸ ਗੱਲ ਦੀ ਮਾਫੀ? ਮੈਂ ਤੁਹਾਡੀ ਪਹਿਲੀ ਆਵਾਜ਼ ਤੇ ਨਹੀਂ ਆਇਆ, ਮੈਂ ਦੂਜੀ ਆਵਾਜ਼ ਤੇ ਨਹੀਂ ਆਇਆ, ਤੀਜੀ ਆਵਾਜ਼ ਤੇ ਆਇਆ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤੇਰਾ ਸਿਰ ਧੜ ਤੋਂ ਅਲੱਗ ਕਰ ਦੇਣਾ। ਕਹਿੰਦੇ ਮਹਾਰਾਜ ਇਹ ਹੈ ਹੀ ਤੁਸਾਂ ਦਾ, ਉਹ ਤੇ ਮੂਰਖ ਹੈ ਜਿਹੜਾ ਆਪਣਾ ਸਮਝੀ ਬੈਠਾ। ਕਹਿੰਦੇ ਆ ਲੈ ਆ ਲੈ ਕਿਰਪਾਨ, ਜੰਗ ਲੜਨੀ ਜ਼ੁਲਮ ਦੇ ਖਿਲਾਫ ਮੁਗਲਾਂ ਨੂੰ। ਹੱਥ ਜੋੜ ਕੇ ਆਖਦਾ, ਹਮ ਤੋ ਤੋਲਨ ਜਾਣੇ ਤੱਕੜੀ, ਨੰਗੀ ਕਰਦ ਕਬੂ ਨਾ ਪਕੜੀ, ਚਿੜੀ ਉਡੇ ਡਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ ਕਿੱਥੋਂ ਆਇਆ? ਮਹਾਰਾਜ ਲਾਹੌਰ ਤੋਂ ਆਇਆ। ਕਹਿੰਦੇ ਲਾਹੌਰ ਵਿੱਚ ਦਇਆ ਕਿਵੇਂ ਆ ਗਈ? ਕਹਿੰਦੇ ਲਾਹੌਰ ਸ਼ਹਿਰ ਕਹਿਰ ਸਵਾ ਪਹਿਰ। ਕਹਿੰਦੇ ਉਹ ਲਾਹੌਰ ਸ਼ਹਿਰ ਸਤਿਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਏ, ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਲਾਹੌਰ ਦੀ ਧਰਤੀ ਤੇ।
ਉਹ ਸਮਾਂ ਸੀ ਜਦੋਂ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਆਪਣੇ ਸੁਪੁੱਤਰ ਨੂੰ ਭੇਜਿਆ ਸੀ ਪੰਚਮ ਪਾਤਸ਼ਾਹ ਨੂੰ, ਤੁਸਾਂ ਲਾਹੌਰ ਜਾਣਾ, ਸਾਡੇ ਇੱਕ ਬੜੇ ਨਜ਼ਦੀਕੀ ਰਿਸ਼ਤੇਦਾਰ ਦੇ ਪੁੱਤਰ ਦਾ ਵਿਆਹ ਹੈ, ਪਰ ਵਿਆਹ ਤੋਂ ਬਾਅਦ ਉੱਥੇ ਨਹੀਂ ਬੈਠੇ ਰਹਿਣਾ, ਆਪਣੇ ਪਿਤਾ ਦੇ ਜੱਦੀ ਘਰ ਵਿੱਚ ਜਾ ਕੇ ਉੱਥੇ ਗੁਰੂ ਗੁਰੂ ਜਪਣਾ। ਕਹਿੰਦੇ ਸ਼ਹਿਨਸ਼ਾਹ ਨੇ ਉੱਥੇ ਪੰਚਮ ਪਾਤਸ਼ਾਹ ਨੇ ਜਿਹੜਾ ਤਪੱਸਿਆ ਕੀਤੀ, ਗੁਰੂ ਗੁਰੂ ਜਪਿਆ, ਤੇ ਜਿਹੜਾ ਉੱਥੇ ਸ਼ਹਾਦਤ ਦਾ ਜਾਮ ਪੀਤਾ, ਤੱਤੀ ਤਵੀ ਤੇ ਬਹਿ ਕੇ ਵੀ ਗਾਇਆ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਕਹਿੰਦੇ ਉੱਥੋਂ ਦਇਆ ਦਾ ਬੀਜ ਬੀਜਿਆ ਸਤਿਗੁਰਾਂ ਨੇ, ਉੱਥੋਂ ਦਇਆ ਰਾਮ ਖੱਤਰੀ ਆਇਆ। ਤੇ ਆਪਾਂ ਸਾਰੇ ਜਾਣਦੇ ਹਾਂ ਇਤਿਹਾਸ, ਕਿਵੇਂ ਸਤਿਗੁਰ ਨੇ ਸੀਸ ਧੜ ਤੋਂ ਅਲੱਗ ਕੀਤੇ, ਫਿਰ ਅੰਮ੍ਰਿਤ ਛਕਾ ਕੇ ਸੁਰਜੀਤ ਕੀਤੇ, ਫਿਰ ਕਹਿੰਦੇ ਇੱਕ ਸੀਸ ਹੋਰ ਚਾਹੀਦਾ। ਕਹਿੰਦੇ ਕੌਣ ਆਇਆ? ਕਹਿੰਦੇ ਧਰਮ ਆਇਆ। ਵਾਹ, ਕਿੱਥੋਂ ਆਇਆ? ਹਸਤਨਾਪੁਰ ਤੋਂ ਆਇਆ, ਦਿੱਲੀ ਤੋਂ ਆਇਆ। ਕਹਿੰਦੇ ਦਿੱਲੀ 'ਚ ਧਰਮ ਕਿੱਥੇ ਆ? ਦਿੱਲੀ ਦੇ ਵਿੱਚ ਕਦੇ ਧਰਮ ਦੇਖਿਆ ਤੁਸੀਂ? ਕਿੰਨੇ ਜ਼ੁਲਮ ਹੋਏ ਦਿੱਲੀ ਦੇ ਵਿੱਚ। ਸਤਿਗੁਰੂ ਜੀ ਆਖਦੇ ਆ, ਜੇ ਜ਼ੁਲਮ ਨਾ ਨਾ ਹੁੰਦੇ ਉੱਥੇ ਤਖਤਾਂ ਤੇ ਬਾਗ ਬਾਬਾ ਬਘੇਲ ਸਿੰਘ ਬਹਿ ਜਾਂਦੇ ਚੌਂਕੜੇ ਲਾ ਕੇ। ਕਹਿੰਦੇ ਖਾਲਸਾ ਤਖਤ ਨਹੀਂ ਲੋਚਦਾ, ਖਾਲਸਾ ਤੇ ਜਿਹੜੀ ਵੱਟ ਤੇ ਬਹਿ ਗਿਆ ਉੱਥੇ ਹੀ ਬਾਦਸ਼ਾਹ ਹੈ। ਤਖਤ ਜ਼ੁਲਮੀ ਤਖਤ ਪੁੱਟ ਕੇ ਘੋੜਿਆਂ ਦੇ ਪਿੱਛੇ ਧੂ ਕੇ ਲਿਆ ਕੇ ਅੰਮ੍ਰਿਤਸਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਵਾਲੇ ਪਾਸੇ, ਇੱਕ ਪਾਸੇ ਅਕਾਲ ਤਖਤ ਆ, ਸਾਹਮਣੇ ਰਾਮਗੜ੍ਹੀਏ ਬੁੰਗੇ 'ਚ ਰੱਖਿਆ ਹੋਇਆ। ਦੱਸਿਆ ਕਿ ਖਾਲਸਾ ਜਦੋਂ ਆਪਣੀ ਆਈ ਤੇ ਆਉਂਦਾ ਫਿਰ ਉਹ ਤਖਤ ਦੀਆਂ ਜੜ੍ਹਾਂ ਹੀ ਉਖਾੜ ਦਿੰਦਾ। ਕਹਿਣ ਲੱਗੇ ਉੱਥੋਂ ਧਰਮ ਕਿੱਦਾਂ ਆ ਗਿਆ? ਫਿਰ ਕਹਿੰਦੇ ਉਹ ਇਹ ਉਹ ਦਿੱਲੀ ਹੈ ਜਿੱਥੇ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਇੱਥੇ ਆ ਕੇ ਚਰਨ ਪਾਏ ਸੀ ਬੰਗਲਾ ਸਾਹਿਬ ਦੇ ਵਿੱਚ, ਤੇ ਜਿੱਥੇ ਲੋਕਾਂ ਦਾ ਸਾਰਿਆਂ ਦਾ ਦੁੱਖ ਕੱਟਿਆ ਸੀ, ਧਰਮ ਦਾ ਬੀਜ ਤੇ ਉਦਣ ਹੀ ਬੀਜ ਦਿੱਤਾ ਸੀ ਜਦੋਂ ਦਿੱਲੀ ਵਾਸੀਆਂ ਦਾ ਚੇਚਕ ਦਾ ਰੋਗ ਸਾਰਾ ਆਪਣੇ ਸਰੀਰ ਤੇ ਲੈ ਲਿਆ ਸੀ। ਫਿਰ ਜਦੋਂ ਜ਼ੁਲਮ ਹੋਰ ਵਧਿਆ ਇਸ ਦਿੱਲੀ ਦੇ ਵਿੱਚ, ਕਸ਼ਮੀਰੀ ਪੰਡਤਾਂ ਤੇ ਜ਼ੁਲਮ ਹੋਣ ਲੱਗਿਆ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸਿਸ਼ਟ ਪੈ ਢਾਕੀ ਚਾਦਰ। ਸਾਰੀ ਸ੍ਰਿਸ਼ਟੀ ਦੀ ਉਹਨਾਂ ਨੇ ਚਾਦਰ ਢੱਕੀ ਆ, ਇੱਜ਼ਤ ਪਤ ਢੱਕੀ ਆ, ਤਿਲਕ ਜੰਜੂ ਦੀ ਰੱਖਿਆ ਕੀਤੀ। ਇਹ ਵੀ ਆਖਿਆ, ਜੇ ਅੱਜ ਇੱਥੇ ਕੋਈ ਹਿੰਦੂ ਭਾਈ ਜ਼ੁਲਮ ਕਰਦਾ ਹੁੰਦਾ, ਮੁਸਲਮਾਨਾਂ ਦੀਆਂ ਕੁਰਾਨਾਂ ਖਤਮੇ ਖਤਰੇ 'ਚ ਹੁੰਦੀਆਂ, ਨਮਾਜ਼ਾਂ ਖਤਰੇ 'ਚ ਹੁੰਦੀਆਂ, ਅਸੀਂ ਉਹਨਾਂ ਬਦਲੇ ਵੀ ਆਪਣਾ ਸੀਸ ਦੇ ਦਿੰਦੇ। ਜਲਾਦ ਨੂੰ ਵੰਗਾਰ ਕੇ ਆਖਿਆ ਸੀ, ਮੈਂ ਹਾਂ ਤੇਗ, ਪਕੜ ਲੈ ਤੇਗ ਤੂੰ ਵੀ, ਇੱਕ ਦੋ ਨੀ ਪਰਖ ਲਾ ਸੌ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਉਹ ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖੀਆਂ ਪਿਤਾ ਦੀਆਂ ਪੈਣੀਆਂ ਦੋ ਤੇਗਾਂ। ਉਹ ਮੈਨੂੰ ਲਕਵਾ ਹੈ ਤੇਗ ਬਹਾਦਰੀ ਦਾ, ਲਕਵਾ ਦਾ ਖਿਤਾਬ, ਮੈਨੂੰ ਲਕਵਾ ਹੈ ਤੇਗ ਬਹਾਦਰੀ ਦਾ, ਮੇਰੇ ਸਾਵੇ ਨਹੀਂ ਸਕਦੀਆਂ ਲੱਖਾਂ ਹੋ ਤੇਗਾਂ। ਅੱਗੇ ਵੇਖ ਲਈ ਆਉਣ ਵਾਲੇ ਭਵਿੱਖ ਅੰਦਰ, ਮੇਰੇ ਗੋਬਿੰਦ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ, ਤੇਰੀਆਂ ਲੱਖਾਂ ਲਊਗੀ ਖੋਹ ਤੇਗਾਂ। ਤੇ ਕਿਹੜੀ ਤੇਗ ਨਿਕਲੀ ਗੁਰੂ ਗੋਬਿੰਦ ਸਿੰਘ ਦੀ ਤੇਗ ਚੋਂ? ਫਿਰ ਮਹਾਰਾਜ ਨੇ ਦਾਦੇ ਦੀਆਂ ਤੇਗਾਂ ਨੂੰ ਪਕੜਿਆ। ਜੇ ਗੁਰੂ ਹਰਗੋਬਿੰਦ ਸਾਹਿਬ ਨੇ ਦੋ ਕਿਰਪਾਨਾਂ ਵਾਹੀਆਂ ਸੀ ਤੇ ਪਾਈਆਂ ਸੀ ਨਾ, ਜਿਹੜੇ ਕਹਿ ਦਿੰਦੇ ਇੱਕ ਮਿਆਨ 'ਚ ਦੋ ਕਿਰਪਾਨਾਂ ਨਹੀਂ ਪੈਂਦੀਆਂ, ਜਿੱਥੇ ਸਾਇੰਸ the and ਹੁੰਦਾ, ਸਾਇੰਸ ਫੇਲ ਹੁੰਦੀ, ਉੱਥੇ ਮੇਰੇ ਬਾਬੇ ਦੇ ਘਰ ਦੀ ਸਾਇੰਸ ਦੀ ਸ਼ੁਰੂਆਤ ਹੁੰਦੀ। ਦਸ਼ਮੇਸ਼ ਪਿਤਾ ਨੇ, ਦੇਖੋ ਕਿਵੇਂ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ। ਸਤਿਗੁਰੂ ਨਾਨਕ ਪਾਤਸ਼ਾਹ ਨੇ ਡਾਂਗ ਨੂੰ ਹੱਥ ਪਾਇਆ। ਪਹਿਲਾਂ ਆਪਾਂ ਕਿਸੇ ਨਾਲ ਬੋਲ ਵਿਗਾੜ ਹੁੰਦਾ, ਫਿਰ ਹੱਥੋਂ ਪਾਈ ਹੁੰਦੀ, ਫਿਰ ਡਾਂਗ ਦੀ ਵਾਰੀ ਆਉਂਦੀ। ਡਾਂਗ ਨਾਲ ਵੀ ਨਾ ਮੰਨੇ ਕੋਈ। ਪੰਚਮ ਪਾਤਸ਼ਾਹ ਨੇ ਆਖਿਆ, ਜਿੱਥੇ ਭਾਈ ਗੁਰਦਾਸ ਸਾਹਿਬ ਕਹਿੰਦੇ ਆਸਾ ਹੱਥ ਕਿਤਾਬ ਕਛ ਕੂਜਾ ਬਾਂਗ ਮਸੱਲਾ ਧਾਰੀ, ਬਾਬੇ ਕੋਲ ਡਾਂਗ ਸੀ ਅੱਜ, ਤਾਂ ਹੀ ਗੁਰਦੁਆਰਾ ਡਾਂਗ ਮਾਰ ਬਣਿਆ ਸੀ। ਜਿੰਨਾ ਮਰਜ਼ੀ ਕੋਈ ਇਤਿਹਾਸ ਨੂੰ ਮਿਟਾਉਣ ਦੀ ਕੋਸ਼ਿਸ਼ ਕਰੇ, ਪਰ ਇਤਿਹਾਸ ਨਹੀਂ ਮਿਟਦਾ, ਇਹ ਫੇਰ ਸਿੰਘ ਦੁਹਰਾ ਦਿੰਦੇ ਆ। ਇੱਕ ਮੱਸੇ ਰੰਗੜ ਨੂੰ ਦੋਵਾਂ ਨੇ ਸੋਧਿਆ, ਫਿਰ ਜੋੜੀਆਂ ਬਣਦੀਆਂ ਜਾਂਦੀਆਂ। ਜੇ ਸੂਬੇ ਸਰਹੰਦ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਜਰਨੈਲ ਬਾਬਾ ਫਤਿਹ ਸਿੰਘ ਨੇ ਸੋਧਿਆ, ਤੇ ਜੇ ਗਵਾਚ ਕੋਈ ਸੂਬੇ ਸਰਹੰਦ ਦਾ ਰੋਲ ਕਰੇਗਾ, ਕੋਈ ਫਿਲਮ ਬਣੇਗੀ ਨਾ ਸੂਬਾ ਸਰਹੰਦ ਦਾ ਰੋਲ ਕਰਨ ਵਾਸਤੇ, ਤੇ ਉਹਦੇ 'ਚ ਬਾਬਾ ਬੰਦਾ ਸਿੰਘ ਬਹਾਦਰ ਦਾ ਰੋਲ ਹੋਣਾ ਹੀ ਹੋਣਾ। ਉਹਦੇ 'ਚ ਬਾਬਾ ਫਤਿਹ ਸਿੰਘ ਨੇ ਫਿਰ ਰੋਲ ਆਪਣਾ ਕਰਨਾ ਹੀ ਕਰਨਾ, ਇਹ ਵੀ ਹਮੇਸ਼ਾ ਯਾਦ ਰੱਖਣਾ। ਸੋ ਇਤਿਹਾਸ ਆਪਣੇ ਆਪ ਨੂੰ ਹਮੇਸ਼ਾ ਦੁਹਰਾਉਂਦਾ ਹੈ। ਤੇਗ ਬਹਾਦਰ ਧਰਮ ਦੀ ਚਾਦਰ। ਤੇ ਮਹਾਰਾਜ ਕਹਿੰਦੇ ਧਰਮ ਤੇ ਦਿੱਲੀ ਚੋਂ ਫਿਰ ਪ੍ਰਗਟ ਹੋਣਾ ਹੀ ਸੀ। ਕਹਿੰਦੇ ਧਰਮ ਆ ਗਿਆ, ਸੇਮ ਕਾਰਵਾਈ ਹੋਈ। ਫਿਰ ਕਹਿੰਦੇ ਹਿੰਮਤ ਰਾਏ ਆ ਗਿਆ। ਕਹਿੰਦੇ ਕਿੱਥੋਂ ਆਇਆ ਹਿੰਮਤ? ਕਹਿੰਦੇ ਮੈਂ ਸੀਸ ਭੇਟ ਕਰਨ ਆਇਆ ਮਹਾਰਾਜ। ਕਹਿੰਦੇ ਹਿੰਮਤ ਰਾਏ ਝੀਵਰ ਹੈ।
ਤੇ ਮਹਾਰਾਜ ਪੁੱਛਦੇ ਆ ਕਿੱਥੋਂ ਆਇਆ? ਕਹਿੰਦੇ ਮੈਂ ਜਗਨਾਥਪੁਰੀ ਤੋਂ ਆਇਆ। ਕਹਿੰਦੇ ਓਹੋ, ਜਗਨਾਥਪੁਰੀ ਦੇ ਵਿੱਚ ਹਿੰਮਤ ਕਿਵੇਂ ਆ ਗਈ? ਜਗਨਾਥਪੁਰੀ ਦੇ ਵਿੱਚ ਹਿੰਮਤ ਕਿਵੇਂ ਆ ਗਈ? ਕਿਉਂਕਿ ਉੱਥੇ ਦਾ ਮਿਸਤਰੀ ਸੀ ਵਿਸ਼ਵਕਰਮਾ। ਉਹਨੂੰ ਰਾਜੇ ਨੇ ਆਖਿਆ, ਜਿਹੜਾ ਰਾਜਾ ਸੀ ਸ਼ਹਿਰ ਦਾ, ਕਹਿੰਦੇ ਇੱਕ ਸ੍ਰੀ ਰਾਮਚੰਦਰ ਜੀ ਮੂਰਤੀ ਬਣਾਉਣੀ ਆ। ਕਹਿੰਦਾ ਬਣਾ ਦਿਆਂਗੇ। ਕਹਿੰਦੇ ਸ਼ੁਰੂ ਕਰੋ ਫਿਰ। ਕਹਿੰਦੇ ਪਰ ਮੇਰੀਆਂ ਕੋਈ ਸ਼ਰਤਾਂ ਆ। ਬੰਦਾ ਸ਼ਰਧਾ ਵਾਲਾ ਸੀ। ਕਹਿੰਦੇ ਜਿੰਨਾ ਚਿਰ ਮੂਰਤੀ ਨਾ ਬਣੇ ਓਨਾ ਚਿਰ ਕੋਈ ਵੇਖਣਾ ਨਹੀਂ ਚਾਹੀਦਾ ਸ਼ਹਿਰ ਵਾਸੀ। ਹੋ ਸਕਦਾ ਮੈਂ ਇੱਕ ਲੱਤ ਬਣਾਈ ਇੱਕ ਨਾ ਬਣਾਈ ਹੋਵੇ, ਕੋਈ ਵੇਖ ਕੇ ਮਖੌਲ ਉਡਾਵੇ ਕਿ ਭਗਵਾਨ ਦੀ ਇੱਕ ਲੱਤ ਨਹੀਂ। ਹੋ ਸਕਦਾ ਮੈਂ ਇੱਕ ਅੱਖ ਬਣਾਈ ਇੱਕ ਨਾ ਬਣਾਈ ਹੋਵੇ ਤੇ ਮੇਰੇ ਭਗਵਾਨ ਦੀ ਨਿਰਾਦਰੀ ਆ। ਉਹ ਕਹਿੰਦਾ ਠੀਕ ਆ। ਉਹਨੇ ਤੰਬੂ ਲਾਤੇ ਸਾਰੇ ਪਾਸੇ, ਮੂਰਤੀ ਬਣਦੀ ਰਹੀ। ਕਾਫੀ ਸਮਾਂ ਹੋ ਗਿਆ। ਇੱਕ ਦਿਨ ਉਹਨੂੰ ਮਿਸਤਰੀ ਨੂੰ ਕਿਤੇ ਜਾਣਾ ਪੈ ਗਿਆ। ਤੇ ਜਿਹੜੇ ਚਾਪਲੂਸ ਹੁੰਦੇ ਨਾ ਰਿਪੋਰਟਿੰਗ ਕਰਨ ਵਾਲੇ, ਜਿੰਨਾ ਕੰਮ ਘੱਟ ਕਰਨਾ ਹੁੰਦਾ ਰਿਪੋਰਟਾਂ ਜ਼ਿਆਦਾ ਦੇਣੀਆਂ ਹੁੰਦੀਆਂ, ਉਹ ਜਾ ਕੇ ਰਾਜੇ ਨੂੰ ਕਹਿੰਦੇ ਰਾਜਨ ਮੂਰਤੀ ਬਣ ਗਈ। ਕਹਿੰਦੇ ਤੈਨੂੰ ਕਿਵੇਂ ਪਤਾ? ਕਹਿੰਦਾ ਅੱਗੇ ਠੁੱਕ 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 ਹੁੰਦੀ ਸੀ, ਹੁਣ ਤੇ ਉੱਥੇ ਮਿਸਤਰੀ ਆਉਣੋਂ ਹਟ ਗਿਆ ਤਾਂ ਮਤਲਬ ਮੂਰਤੀ ਬਣ ਗਈ। ਤੇ ਤੁਹਾਡੇ ਤੋਂ ਪਹਿਲਾਂ ਕੋਈ ਹੋਰ ਮੂਰਤੀ ਵੇਖ ਲੈ ਜਾ ਕੇ। ਤੇ ਕਹਿੰਦੇ ਇਹ ਤੇ ਨਹੀਂ ਹੋ ਸਕਦਾ। ਕਹਿਣ ਲੱਗੇ ਫਿਰ ਤੁਹਾਡੀ ਬੇਇੱਜ਼ਤੀ ਆ। ਕਹਿਣ ਲੱਗੇ ਠੀਕ ਆ, ਐਵੇਂ ਕਰੋ ਹੁਣ। ਕਹਿੰਦੇ ਤੁਸੀਂ ਵੇਖ ਲਓ ਪਹਿਲਾਂ ਜਾ ਕੇ। ਉਹਨੇ ਪਰਦਾ ਚੁੱਕਿਆ, ਅਜੇ ਬਾਹਾਂ ਨਹੀਂ ਸੀ ਲੱਗੀਆਂ, ਬਾਹਾਂ ਤੋਂ ਬਿਨਾਂ ਮੂਰਤੀ ਬਣੀ ਸੀ। ਵਿਸ਼ਵਕਰਮਾ ਨੂੰ ਕਹਿੰਦੇ ਪੂਰੀ ਕਰ। ਕਹਿੰਦੇ ਹੁਣ ਨਹੀਂ ਹੋ ਸਕਦੀ, ਤੁਸੀਂ ਨਿਰਾਦਰੀ ਕਰਤੀ, ਵੇਖ ਲਈ ਨਾ। ਉੱਥੇ ਅੱਜ ਵੀ ਬਾਹਾਂ ਤੋਂ ਬਿਨਾਂ ਮੂਰਤੀ ਜਗਨਾਥਪੁਰੀ ਦੇ ਮੰਦਿਰ 'ਚ ਰੱਖੀ ਹੈ। ਹਿੰਮਤ ਬਾਹਾਂ ਕੋਟਗੜ੍ਹ। ਮਹਾਰਾਜ ਕਹਿੰਦੇ ਜਿਹਦੀਆਂ ਬਾਹਾਂ ਹੀ ਨਹੀਂ ਆ ਉਹਦੀ ਹਿੰਮਤ ਕਿਵੇਂ ਹੋ ਸਕਦੀ ਆ? ਕਹਿੰਦੇ ਉੱਥੇ ਵੀ ਗੁਰੂ ਨਾਨਕ ਸਾਹਿਬ ਨੇ ਜਾ ਕੇ ਉੱਥੇ ਹਿੰਮਤ ਪੈਦਾ ਕੀਤੀ ਸੀ। ਦੱਬੇ ਕੁਚਲੇ ਲੋਕਾਂ ਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਆਖਿਆ ਸੀ, ਵੇਖੋ ਕਿੱਡੀ ਵਧੀਆ ਆਰਤੀ ਤੇ ਆਪਣੇ ਆਪ ਹੀ ਹੋ ਰਹੀ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ, ਜਨਕ ਮੋਤੀ ਧੂਪ ਮਲਿਆਨ ਮਲਿਆਨ ਲੋ ਪਵਨ ਚੌਰੋ ਕਰੇ ਸਗਲ ਬਨਰਾਏ ਫਲੰਤ ਜੋਤੀ। ਕਹਿੰਦੇ ਆਰਤੀ ਤੇ ਆਪਣੇ ਆਪ ਹੀ ਹੋ ਰਹੀ ਅਸਮਾਨ ਦੇ ਵੇਖੋ। ਪਰ ਉਹ ਵੀ ਹਿੰਮਤ ਸੀ ਨਾ, ਉੱਥੇ ਹਿੰਮਤ ਦਾ ਬੀਜ ਬੀਜ ਕੇ ਆਏ ਸੀ। ਕਹਿੰਦੇ ਮੋਹਕਮ ਆ ਗਿਆ। ਕਹਿੰਦੇ ਮੋਹਕਮ ਉਹ ਕਹਿੰਦੇ ਕਿੱਥੋਂ ਆਇਆ? ਦਵਾਰਕਾ ਤੋਂ ਆਇਆ। ਕਹਿੰਦੇ ਉਹ ਮੋਹਕਮ ਦਵਾਰਕਾ ਤੋਂ। ਉਹ ਇਲਾਕਾ ਸੀ ਜਿੱਥੇ ਰਣਛੋੜ ਮੰਦਰ ਹੈ। ਕਿਤੇ ਨੈੱਟ ਤੇ ਸਰਚ ਮਾਰਿਓ ਰਣਛੋੜ ਮੰਦਰ, ਜਿੱਥੋਂ ਰਣ ਦੇ ਮੈਦਾਨ ਦੇ ਵਿੱਚੋਂ ਰਣ ਛੱਡ ਕੇ ਕ੍ਰਿਸ਼ਨ ਜੀ ਭੱਜੇ ਸੀ, ਨਿਕਲੇ ਸੀ, ਉਹ ਰਣਛੋੜ ਮੰਦਰ ਹੈ। ਸੋ ਇਸੇ ਤਰ੍ਹਾਂ ਅੱਗੇ ਸਾਹਿਬ ਚੰਦ ਨਾਈ ਜਾਤੀ ਬਿਦਰ ਤੋਂ ਆਏ। ਕਹਿਣ ਲੱਗੇ ਉੱਥੇ ਜਿੱਥੇ ਅਲੂਣਾ ਸਾਗ ਖਾਧਾ ਸੀ, ਔਰ ਇਹ ਸਾਰਾ ਇਤਿਹਾਸ ਪੰਜਾਂ ਪਿਆਰਿਆਂ ਦੇ ਨਾਮ ਤੇ ਸਥਾਨ ਦਾ ਮਹੱਤਵ ਹੈ ਕਿ ਅਸੀਂ ਕਥਾ ਕੀਤੀ ਹੋਈ ਪਹਿਲਾਂ, ਮੈਂ ਜ਼ਿਆਦਾ ਵਿਸਤਾਰ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਸ ਵਿਸ਼ੇ ਵੱਲ ਆਉਣਾ ਚਾਹੁੰਦਾ ਜਿਹੜਾ ਸਿਰ ਫਿਰਿਆ ਬੰਦਾ ਚਾਰ ਟੁਕੜਿਆਂ ਦੀ ਖਾਤਰ, ਭਾਵੇਂ ਵੋਟਾਂ ਹੋਣ ਤੇ ਭਾਵੇਂ ਦਮੜੇ ਹੋਣ, ਇਹ ਗੱਲ ਕਹਿ ਰਿਹਾ। ਚਲੋ, ਪਰ ਮੈਂ ਇਹ ਨਹੀਂ ਕਹਿੰਦਾ। ਹਾਂ, ਇਹ ਗੱਲ ਮੈਂ ਜ਼ਰੂਰ ਕਹਿਣਾ ਵੀ ਇੱਕ ਦੇਸ਼ ਹੈ ਤੇ ਕਾਨੂੰਨ ਇੱਕ ਹੋਣਾ ਚਾਹੀਦਾ। ਰਾਜਸਥਾਨ 'ਚ ਕੋਈ ਜ਼ਮੀਨ ਬਾਹਰ ਦਾ ਨਹੀਂ ਖਰੀਦ ਸਕਦਾ, ਹਿਮਾਚਲ 'ਚ ਨਹੀਂ ਖਰੀਦ ਸਕਦਾ, ਹਰਿਆਣੇ 'ਚ ਨਹੀਂ ਖਰੀਦ ਸਕਦਾ, ਫਿਰ ਪੰਜਾਬ ਵਿੱਚ ਕਿਉਂ? ਸਾਰਿਆਂ ਵਾਸਤੇ ਇੱਕੋ ਰੂਲ ਹੋਣਾ ਚਾਹੀਦਾ। ਇਹ ਮੈਂ ਮੰਨਦਾ ਇੱਕ ਦੇਸ਼ ਇੱਕ ਕਾਨੂੰਨ ਹੋਣਾ ਚਾਹੀਦਾ। ਆਪਾਂ ਕਹਿ ਦਿੰਦੇ ਹਾਂ ਆਪਾਂ ਨਹੀਂ ਕੈਨੇਡਾ ਜਾਂਦੇ, ਆਪਾਂ ਨਹੀਂ ਉੱਥੇ, ਕਿਸੇ ਵੀ ਸਟੇਟ ਦੇ ਵਿੱਚ ਜਾਵੇ ਦੂਜੇ ਸਟੇਟ ਦੇ ਨੂੰ ਹੱਕ ਨਹੀਂ ਹੋਣਾ ਚਾਹੀਦਾ ਉੱਥੇ ਜਾਇਦਾਦ ਖਰੀਦਣ ਦਾ, ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ। ਕਿਉਂਕਿ ਜਿਹੜਾ ਸਾਰੇ ਧਰਮਾਂ ਦਾ ਅਲੱਗ-ਅਲੱਗ ਗੁਲਦਸਤਾ ਖਿਲਦਾ ਨਾ, ਫਿਰ ਇਹ ਤਹਿਸ ਨਹਿਸ ਹੋ ਜਾਏਗਾ। ਇਹ ਸੋਹਣਾ ਹੀ ਤਾਂ ਲੱਗਦਾ, ਇੱਕ ਕਲੀ ਗੁਲਾਬ ਦੀ ਹੋਵੇ, ਇੱਕ ਚਮੇਲੀ ਦਾ ਹੋਵੇ, ਇੱਕ ਦੂਜਾ ਗੁੱਛਾ ਹੋਵੇ। ਇਹ ਦੇਸ਼ ਦੀ ਵੱਖਰੀ ਇਹਦੀ ਪ੍ਰਸ਼ੰਸਾ ਹੈ, ਕਿਉਂਕਿ ਸਾਰੇ ਧਰਮਾਂ, ਸਾਰੇ ਨੈਸ਼ਨਲ ਇੰਟੀਗ੍ਰੇਸ਼ਨ ਹੈ, ਰਾਸ਼ਟਰੀ ਏਕਤਾ ਹੈ। ਜੇ ਇਹਨੂੰ ਤਹਿਸ ਨਹਿਸ ਕਰਨਾ ਹੁੰਦਾ ਤੇ ਬਾਦਸ਼ਾਹ ਦਰਵੇਸ਼ ਨਾ ਕਰ ਦਿੰਦੇ, ਗੁਰੂ ਤੇਗ ਬਹਾਦਰ ਸਾਹਿਬ ਨਾ ਕਹਿ ਦਿੰਦੇ ਇੱਕ ਤਬਕੇ ਨੂੰ ਮੁਸਲਮਾਨ ਖਤਮ ਕਰੇ ਦੂਜਾ ਫਿਰ ਖਤਮ ਹੋ ਜਾਏਗਾ। ਨਹੀਂ, ਉਹਨਾਂ ਬਚਾਇਆ ਆਪਣਾ ਸੀਸ ਦਾ ਬਲੀਦਾਨ ਦੇ ਕੇ। ਜੇ ਤਹਿਸ ਨਹਿਸ ਕਰਨਾ ਹੁੰਦਾ ਤੇ ਬਾਬਾ ਬੰਦਾ ਸਿੰਘ ਬਹਾਦਰ ਨਾ ਕਰ ਦਿੰਦੇ ਜੋ ਰਾਜ ਕੀਤਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਾ ਕਰ ਦਿੰਦੇ। ਇਸ ਕਰਕੇ ਗੁਰਮੁਖੋ, ਇਹ ਬੰਦੇ ਦੀ ਮਰਜ਼ੀ ਨਹੀਂ ਚੱਲਦੀ, ਸਾਰੀ ਉਹ ਪ੍ਰਮਾਤਮਾ ਦੀ ਉਹਦੀ ਮੌਜ ਦੇ ਨਾਲ ਹੋ ਰਿਹਾ। ਉਹ ਮੂਰਖ ਬੰਦਾ ਕਹਿ ਰਿਹਾ, ਕਹਿੰਦਾ ਇਹ ਪ੍ਰਵਾਸੀਆਂ ਨੂੰ ਭਜਾ ਰਹੇ ਹੋ ਤੇ ਪੰਜ ਪਿਆਰੇ ਵੀ ਪ੍ਰਵਾਸੀ ਸਨ। ਇੱਦਾਂ ਤੇ ਆਪਾਂ ਇਹ ਗੱਲ ਕਹਿ ਦਾਂਗੇ ਕਿ ਆਰਮੀ 'ਚ ਸਾਰੀ ਜਗ੍ਹਾ ਤੋਂ ਸੈਨਿਕ ਆਉਂਦੇ ਆ, ਸਾਰੇ ਦੇਸ਼ ਨੂੰ ਆਰਮੀ ਮੰਨ ਲਾਂਗੇ, ਤੇ ਸਾਰੇ ਲੋਕਾਂ ਨੂੰ ਆਪਾਂ ਆਰਮੀ ਮੰਨ ਸਕਦੇ ਹਾਂ। ਉਹ ਜਿਹੜੇ ਪੰਜ ਆਏ ਸੀ ਨਾ, ਉਹਨਾਂ ਪੰਜਾਂ ਨੇ ਗੁਰੂ ਨੂੰ ਸੀਸ ਭੇਟ ਕੀਤੇ ਸੀ, ਗੁਰੂ ਨੇ ਸਿਰ ਉਹਨਾਂ ਦੇ ਧੜ ਤੋਂ ਅਲੱਗ ਕੀਤੇ ਸੀ। ਇਹ ਕੀ ਕਰ ਰਹੇ, ਵੇਖ ਰਹੇ ਨਾ ਆਪਾਂ ਪੰਜ ਸਾਲ ਦੇ ਬੱਚੇ ਨਾਲ ਬਲਾਤਕਾਰ, ਤੇ ਪੰਜ ਸਾਲ ਦੇ ਬੱਚੇ ਦੇ ਅੰਦਰ ਰਾਡਾਂ ਦੇਣੀਆਂ, ਖੂਨੋ ਖੂਨ ਕਰਕੇ ਉਹਨੂੰ ਮਾਰਨਾ, ਛੋਟੀਆਂ ਬੱਚੀਆਂ ਨਾਲ ਬਲਾਤਕਾਰ। ਕਹਿੰਦੇ ਨੂੰ ਸ਼ਰਮ ਆਉਣੀ ਚਾਹੀਦੀ ਬੰਦੇ ਨੂੰ ਕਿ ਪੰਜ ਪਿਆਰੇ ਵੀ ਪ੍ਰਵਾਸੀ ਸੀ। ਪ੍ਰਵਾਸੀ ਨਹੀਂ ਸੀ, ਸਿਵਲਨ। ਹਾਂ, ਆਪਾਂ ਜਦੋਂ ਅਸੀਂ ਆ ਕੇ ਭਰਤੀ ਹੋ ਗਏ ਫਿਰ ਉਹ ਸਿਵਲਨ ਰਿਹਾ, ਉਹ ਫੌਜੀ ਹੋ ਗਿਆ। ਨਾ ਫਿਰ ਉਹ ਕੋਈ ਯੂਪੀ ਦਾ, ਨਾ ਬਿਹਾਰ ਦਾ, ਨਾ ਬੰਗਾਲ ਦਾ, ਸਿਰਫ ਕੀ ਉਹ ਇੱਕ ਆਰਮੀ ਹੈ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਜਿਹੜੇ ਪੰਜ ਪਿਆਰੇ ਸੀ ਉਹਨਾਂ ਸੀਸ ਦਿੱਤੇ, ਧੜ ਤੋਂ ਅਲੱਗ ਕੀਤੇ, ਇੱਕ ਦਾ ਸਿਰ ਦੂਜੇ ਨਾਲ ਜੋੜਿਆ, ਦੂਜੇ ਦਾ ਦੂਜੇ ਨਾਲ ਜੋੜਿਆ। ਤੇ ਉਹਨਾਂ ਨੂੰ ਮਹਾਰਾਜ ਨੇ ਕਿਹਾ ਸਤਿਗੁਰ ਕੇ ਗਵ ਨੇ ਜਨਮ ਗਵਾਇਆ।
ਇੱਥੇ ਜਨਮ ਉਹਨਾਂ ਦਾ ਗਵਾਚ ਗਿਆ ਪਿਛਲਾ, ਨਵਾਂ ਜਨਮ ਹੋ ਗਿਆ ਗੁਰੂ ਨਾਨਕ ਦੇ ਘਰ, ਉਹ ਦਇਆ ਸਿੰਘ ਬਣ ਗਿਆ। ਕਿਉਂ ਇੱਕ ਦਾ ਧੜ ਦੂਜੇ ਨਾਲ ਕਿਉਂ ਜੋੜਿਆ? ਨਹੀਂ ਤੇ ਕਹਿਣਾ ਸੀ ਆਹ ਤੇ ਨਾਈ ਆ, ਆਹ ਤੇ ਛੀਂਬਾ ਹੈ, ਆਹ ਝੀਵਰ ਹੈ। ਮਹਾਰਾਜ ਨੇ ਦੂਜੇ ਦਾ ਸਿਰ ਦੂਜੇ ਨਾਲ, ਧੜ ਦੂਜੇ ਨਾਲ ਜੋੜ ਕੇ ਉਹਨਾਂ ਦੀ ਪਹਿਚਾਣ ਮਿਟਾ ਦਿੱਤੀ। ਸਭੇ ਸਾਂਝੀ ਵਾਲ ਸਦਾਏ ਕੋਈ ਨਾ ਦਿਸੈ ਬਾਹਰਾ ਜੀਓ। ਉਹਨਾਂ ਕਿਹਾ ਇਹ ਸਾਰੇ ਹੁਣ ਮੇਰਾ ਰੂਪ ਹੋ ਗਏ। ਫਿਰ ਪੰਜਾਂ ਕੋ ਅੰਮ੍ਰਿਤ ਮੰਗਿਆ, ਪੰਜਾਂ ਕੋ ਅੰਮ੍ਰਿਤ ਛਕਾ- ਛਕਿਆ ਤੇ ਪੰਜਾਂ ਨੇ ਬੀਰ ਰਸ ਚ ਆ ਕੇ ਕੀ ਆਖਿਆ ਸੀ? ਪਰ ਤੁਹਾਨੂੰ ਕੀ ਲੋੜ ਅੰਮ੍ਰਿਤ ਦੀ? ਕਹਿੰਦੇ ਲੋੜ ਹੈ, ਜੇ ਨਹੀਂ ਛਕਾਓਗੇ ਮੈਂ ਗੋਬਿੰਦ ਰਾਏ ਰਹਿ ਜਾਵਾਂਗਾ, ਸਿੰਘ ਨਹੀਂ ਖਵਾ ਸਕਦਾ। ਕੀ ਇਹ ਸਾਰੇ ਸਿੰਘ ਬਣ ਗਏ ਜਿਨ੍ਹਾਂ ਨੂੰ ਤੁਸੀਂ ਪੰਜਾਂ ਪਿਆਰਿਆਂ ਨਾਲ ਤੁਲਨਾ ਕਰ ਰਹੇ ਹੋ? ਇਹਨਾਂ ਖੰਡੇ ਦੀ ਪਹੁਲ ਲੈ ਲਈ। ਕਹਿੰਦੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਰਹੇ ਆ ਕਿ ਮੈਂ ਗੋਬਿੰਦ ਰਾਏ ਰਹਿ ਜਾਵਾਂਗਾ, ਮੈਂ ਸਿੰਘ ਨਹੀਂ ਬਣ ਸਕਦਾ, ਅਖਵਾ ਸਕਦਾ। ਤੇ ਮਹਾਰਾਜ ਨੇ, ਸਤਿਗੁਰ ਮਹਾਰਾਜ ਨੇ ਆਖਿਆ ਭਾਈ ਅੰਮ੍ਰਿਤ ਛਕਾ ਦਿਓ। ਕਹਿੰਦੇ ਮਹਾਰਾਜ ਅਸੀਂ ਸਿਰ ਦਿੱਤਾ ਅੰਮ੍ਰਿਤ ਲਈ, ਬੀਰ ਰਸ ਆ ਗਿਆ ਨਾ ਅੰਮ੍ਰਿਤ ਛਕ ਕੇ। ਅੰਮ੍ਰਿਤ ਛਕਾਇਆ, ਚਿੜੀਆਂ ਨੂੰ ਪਾਇਆ, ਚਿੜੀਆਂ ਨੇ ਬਾਜਾਂ ਨੂੰ ਤੋੜ ਦਿੱਤਾ। ਤੇ ਕਹਿੰਦੇ ਜਦੋਂ ਮਹਾਰਾਜ ਨੇ ਫਿਰ ਅੰਮ੍ਰਿਤ ਤਿਆਰ ਕਰਾਇਆ ਸਾਬੋ ਕੀ ਤਲਵੰਡੀ, ਤੇ ਕਹਿੰਦੇ ਆ ਜਿਹੜਾ ਬਚਿਆ ਕੋਈ ਸਰੋਵਰ ਚ ਪਾ ਦਿਓ, ਪਾਤਾ। ਕਹਿੰਦੇ ਕੁਛ ਅੰਮ੍ਰਿਤ ਜਿਹੜਾ ਏ ਕਿੱਕਰਾਂ ਦੇ ਉੱਤੇ ਤੇ ਕਰੀਰਾਂ ਦੇ ਉੱਤੇ ਛਿੜਕ ਦਿਓ, ਅੱਕਾਂ ਤੇ ਛਿੜਕ ਦਿਓ। ਮਹਾਰਾਜ ਇਹ ਕਿਉਂ? ਕਹਿੰਦੇ ਜਦੋਂ ਕਿਤੇ ਐਸਾ ਸਮਾਂ ਆਇਆ ਮੇਰਾ ਖਾਲਸਾ ਇਹਨਾਂ ਦਰਖਤਾਂ ਦੇ ਵਿੱਚੋਂ ਹੀ ਪ੍ਰਗਟ ਹੋ ਜਾ ਕਰਨਾ, ਇਹਨਾਂ ਝਾੜੀਆਂ ਚੋਂ ਹੀ ਪ੍ਰਗਟ ਹੋ ਜਾ ਕਰਨਾ। ਹੋਇਆ ਸੀ ਨਾ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ। ਚਿੱਠੀ ਲਿਖ ਸੋ ਸਿੰਘ ਬੋਤਾ, ਹੱਥ ਵਿੱਚ ਸੋਟਾ ਮੋਟਾ, ਵਿੱਚ ਰਾਹ ਖਲੋਤਾ, ਆਨਾ ਲਾਇਆ ਗੱਡੇ ਨੂੰ ਪੈਸਾ ਲਾਇਆ ਖੋਤਾ। ਦੂਰ ਅੰਦੇਸ਼ੀ ਸਤਿਗੁਰ ਮਹਾਰਾਜ ਸੀ। ਮਹਾਰਾਜ ਨੇ ਫਿਰ ਕਿਹਾ ਅੰਮ੍ਰਿਤ ਛਕਾ ਦਿਓ, ਤੁਸੀਂ ਇੱਕ ਸਿਰ ਦਿੱਤਾ ਇਸ ਅੰਮ੍ਰਿਤ ਦੇ ਬਦਲੇ ਮੈਂ ਸਾਰਾ ਸਰਬੰਸ ਹੀ ਵਾਰ ਦਿਆਂਗਾ। ਤੇ ਮਹਾਰਾਜ ਨੇ ਸਾਰਾ ਸਰਬੰਸ ਫਿਰ ਵਾਰਿਆ। ਜਿਹੜੀ ਚੰਗੀ ਗੱਲ ਉਹਦੀ ਸਿਫਤ ਕਰਨੀ ਚਾਹੀਦੀ ਆ। ਜਿਹੜਾ ਛਿੱਜੂ ਝਿਊਰ ਸੀ ਨਾ, ਸ੍ਰੀ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਮਿਲਿਆ ਸੀ, ਉਹ ਵੀ ਬਾਅਦ ਵਿੱਚ ਗੁਰੂ ਦਾ ਸਿੰਘ ਸਜਿਆ ਸੀ, ਉਹਨੇ ਵੀ ਸ਼ਹਾਦਤ ਦਾ ਜਾਮ ਪੀਤਾ ਸੀ। ਔਰ ਕਈ ਇਤਿਹਾਸਕਾਰ ਤੇ ਇੱਥੋਂ ਤੱਕ ਕਹਿੰਦੇ ਹਨ ਕਿ ਜਿਹੜਾ ਪੰਜਾਂ ਪਿਆਰਿਆਂ ਦੇ ਵਿੱਚ ਸਿੰਘ ਆਇਆ ਸੀ, ਉਹ ਕਹਿੰਦੇ ਨਾ ਝੀਵਰ ਸੀ, ਝੀਵਰ ਕਹਿੰਦੇ ਉਹ ਵੀ ਇਹਨਾਂ ਦੇ ਪਰਿਵਾਰ ਚੋਂ, ਇਹਨਾਂ ਦੀ ਕੁੱਲ ਦੇ ਵਿੱਚੋਂ ਸੀ। ਜਿਹੜਾ ਕਿਰਪਾ ਰਾਮ ਆਇਆ ਸੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਕਿ ਸਾਡਾ ਧਰਮ ਬਚਾਓ, ਉਹ ਕਿਰਪਾ ਸਿੰਘ ਬਣ ਕੇ ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦ ਹੋਇਆ, ਉਹਨੇ ਪਿੱਠ ਨਹੀਂ ਵਿਖਾਈ। ਇਹ ਕਿੰਨੇ ਕੁ ਸ਼ਹਾਦਤਾਂ ਪਾਉਣਗੇ, ਕਿੰਨੇ ਕੁ ਤੁਹਾਡੇ ਨਾਲ ਖੜਨਗੇ। ਪੰਜ ਪਿਆਰੇ ਜਿਨ੍ਹਾਂ ਨੂੰ ਪ੍ਰਵਾਸੀ ਦੱਸ ਰਹੇ ਨਾ, ਉਹਨਾਂ ਨੇ ਆਨੰਦਾਂ ਦੀ ਪੁਰੀ ਦੇ ਵਿੱਚ ਪਿੱਠ ਨਹੀਂ ਸੀ ਵਿਖਾਈ। ਉਹਨਾਂ ਚੋਂ ਤਿੰਨ ਪਿਆਰਿਆਂ ਨੇ ਸ਼ਹਾਦਤ ਪਾਈ ਚਮਕੌਰ ਦੀ ਗੜੀ ਦੇ ਵਿੱਚ, ਤੇ ਦੋ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਹਾਰਾਜ ਦੀ ਮੌਜ ਦੇ ਨਾਲ ਉਹਨਾਂ ਦੇ ਨਾਲ ਗਏ।
ਤੁਲਨਾ ਕਰਨ ਤੋਂ ਪਹਿਲਾਂ ਜਰਾ ਕੁਝ ਸੋਚਿਆ ਕਰੋ। ਉਹ ਕੁਠਾਲੀ 'ਚ ਢਲ ਚੁੱਕੇ ਸੀ, ਉਹਨਾਂ ਪੂਰੇ ਗੁਰੂ ਨੂੰ ਆਪਣਾ ਸੀਸ ਸਮਰਪਣ ਕਰ ਦਿੱਤਾ ਸੀ, ਭੇਟ ਕਰ ਦਿੱਤਾ ਸੀ। ਉਹ ਦਇਆ ਰਾਮ ਨਹੀਂ ਸੀ ਰਿਹਾ, ਉਹ ਮੋਹਕਮ ਚੰਦ ਨਹੀਂ ਸੀ ਰਿਹਾ, ਉਹ ਸਾਹਿਬ ਚੰਦ ਨਹੀਂ ਸੀ ਰਿਹਾ। ਮਹਾਰਾਜ ਨੇ ਆਖਿਆ, ਵਾਹ, ਪਹਿਲਾ ਕੌਣ ਆਇਆ? ਦਇਆ ਰਾਮ ਆਇਆ। ਵਾਹ, ਮੇਰੇ ਖਾਲਸੇ 'ਚ ਪਹਿਲਾ ਗੁਣ ਦਇਆ ਹੋਏਗੀ। ਅੱਜ ਕਿਤੇ ਮੁਸੀਬਤ ਆਵੇ, ਕਿਤੇ ਹੜ੍ਹ ਆਵੇ, ਉੱਥੇ ਖਾਲਸੇ ਪਹੁੰਚ ਜਾਂਦੇ ਆ। ਕਦੀ ਐਸੀ ਦੁਰੰਦ ਦਰਿੰਦਗੀ ਸੁਣੀ ਆ? ਪੰਜ ਸਾਲ ਦੇ ਬੱਚੇ ਨਾਲ ਕੁਕਰਮ ਕਰਕੇ ਉਹਦੇ ਅੰਦਰ ਰਾਡਾਂ ਪਾ ਪਾ ਕੇ ਲਹੂ ਲੁਹਾਨ ਕਰਨਾ। ਖਾਲਸਾ ਤੇ ਜਾਨਵਰ ਦਾ ਦੁੱਖ ਨਹੀਂ ਦੇਖ ਸਕਦਾ। ਕਹਿੰਦੇ ਮੇਰੇ ਖਾਲਸੇ ਅੰਦਰ ਪਹਿਲਾ ਗੁਣ ਦਇਆ ਆਇਆ ਵਾ, ਦਿਆਲੂ ਹੋਗਾ ਖਾਲਸਾ ਮੇਰਾ, ਦਇਆਵਾਨ ਹੋਏਗਾ। ਦੂਸਰਾ ਕਹਿੰਦੇ ਧਰਮ ਆਇਆ, ਕਹਿੰਦੇ ਮੇਰਾ ਖਾਲਸਾ ਦਇਆ ਦੇ ਨਾਲ ਨਾਲ ਧਰਮੀ ਵੀ ਹੋਏਗਾ। ਹਿੰਮਤ ਆਇਆ, ਕਹਿੰਦੇ ਮੇਰਾ ਖਾਲਸਾ ਹਿੰਮਤੀ ਹੋਏਗਾ। ਵਾਹ, ਧੰਨ ਕਲਗੀਧਰ ਪਾਤਸ਼ਾਹ, ਧੰਨ ਦਸ਼ਮੇਸ਼ ਪਿਤਾ, ਕਿਹੜੇ ਵਕਤ ਕਿਹੜਾ ਤੁਸੀਂ ਬਚਨ ਕੀਤਾ, ਕਿੰਨਾ ਹਿੰਮਤੀ, ਕਟੇ ਸੀਸ ਨੂੰ ਤਲੀ ਤੇ ਟਿਕਾ ਕੇ ਮੀਲਾਂ ਤੱਕ ਖੰਡਾ ਵਾਹੀ ਜਾਂਦਾ। ਆਪਾਂ ਕਹਿੰਦੇ ਨਾ ਬਾਬਾ ਦੀਪ ਸਿੰਘ ਲਕੀਰ ਖਿੱਚੀ, ਲਕੀਰ ਉਹਨਾਂ ਬਾਕੀਆਂ ਦੇ ਪੈਰਾਂ 'ਚ ਨਹੀਂ ਖਿੱਚੀ ਸੀ, ਉਹਨਾਂ ਆਪਣੇ ਪੈਰਾਂ ਦੇ ਅੱਗੇ ਲਕੀਰ ਖਿੱਚੀ ਸੀ। ਤੇ ਲਕੀਰ ਖਿੱਚ ਕੇ ਆਖਿਆ, ਆ ਮੈਂ ਟੱਪ ਚੱਲਿਆ ਈ ਓ। ਤੇ ਜਿੰਨੇ ਹੁਣ ਸ਼ਹਾਦਤ ਦਾ ਜਾਮ ਪੀਣਾ ਨਾ, ਉਹ ਲਕੀਰ ਟੱਪ ਜੋ। ਉਹ ਸਾਰੇ ਜੰਕਾਰੇ ਲਾਉਂਦੇ ਲਕੀਰ ਟੱਪ ਗਏ। ਤੇ ਅੱਜ ਆਪਾਂ ਕੀ ਕਰਦੇ, ਜਿੰਨੇ ਆਗੂ ਬਣੇ ਕੌਮ ਦੇ, ਧਰਮ ਦੇ, ਕਹਿੰਦੇ ਤੁਸੀਂ ਟੱਪ ਜਾਓ, ਮੈਂ ਪਿੱਛੇ ਮੁੜ ਜਾਣਾ। ਇਹ ਸੀ ਪੰਥ ਲੀਡਰਸ਼ਿਪ ਕਹਿੰਦੇ ਇਹਨੂੰ। ਪੰਥ ਦੇ ਆਗੂ ਇਸ ਇਹ ਇਹ ਉਦਾਹਰਣ ਹੈ ਪੰਥ ਦੇ ਆਗੂਆਂ ਦੀ। ਕਿਹੋ ਜਿਹੀ ਹਿੰਮਤ ਸ਼ਹਿਨਸ਼ਾਹ ਬੰਦ ਬੰਦ ਕਟਵਾ ਕੇ ਵੀ ਟੁਕੜਿਆਂ ਚੋਂ ਸੁਖਮਨੀ ਸਾਹਿਬ ਗਾਈ ਜਾਂਦੇ ਆ। ਕਹਿੰਦੇ ਮੋਹ ਕਮ ਮੇਰੇ ਖਾਲਸੇ ਦਾ ਮਾਇਆ ਦੇ ਨਾਲ ਮੋਹ ਨਹੀਂ ਹੋਏਗਾ, ਕਮ ਹੋਏਗਾ। ਇਹ ਚਾਰ ਗੁਣਾਂ ਦੇ ਧਾਰਨੀ ਹੋਵੇਗਾ ਤੇ ਕਹਿੰਦੇ ਮਹਾਰਾਜ ਕਹਿੰਦੇ ਮੇਰਾ ਖਾਲਸਾ ਸਾਹਿਬ ਅਖਵਾਏਗਾ। ਲਾਸਟ ਤੇ ਸਾਹਿਬ ਆਇਆ ਸੀ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਸ਼ਰਾਬੀਆਂ ਦੀ, ਨਸ਼ੇੜੀਆਂ ਦੇ ਨਾਲ ਤੁਲਨਾ ਕਰੀ ਜਾਣੀ ਕਿ ਇਹ ਵੀ ਪ੍ਰਵਾਸੀ ਇਸ ਤਰ੍ਹਾਂ ਨਹੀਂ ਹੈ। ਇੱਦਾਂ ਤੇ ਬਾਬਾ ਬਿਧੀ ਚੰਦ ਜਦੋਂ ਆਏ ਸੀ ਉਦੋਂ ਪਹਿਲਾਂ ਡਾਕੂ ਸੀ, ਡਾਕਾ ਮਾਰਿਆ ਸੀ ਨਾ ਉਹਨਾਂ ਮੱਝਾਂ ਦਾ। ਇੱਦਾਂ ਸਵਾਮੀ ਬਾਲਮੀਕ ਕੌਣ ਸੀ? ਸਵਾਮੀ ਬਾਲਮੀਕ ਕੀ ਕਰਦਾ ਹੁੰਦਾ ਸੀ? ਜੰਗਲ 'ਚ ਰਹਿੰਦੇ ਸੀ, ਰੱਸਾ ਕੋਲ ਰੱਖਦੇ ਸੀ, ਦਾਤਰ ਕੋਲ ਰੱਖਦੇ ਸੀ, ਆਏ ਗਏ ਦਾ ਸਿਰ ਲਾਹ ਲੈਂਦੇ ਸੀ, ਸਿਰ ਲਾਹ ਕੇ ਕਿਤੇ ਦੂਰ ਖੱਡਾ ਪੁੱਟ ਕੇ ਨੱਪ ਆਉਂਦੇ ਸੀ, ਬਾਅਦ 'ਚ ਉਹਨੂੰ ਲੁੱਟ ਲੈਂਦੇ ਸੀ। ਇੱਕ ਦਿਨ ਕੋਈ ਪੂਰਬਲਾ ਚੰਗਾ ਕਰਮ ਅੱਗੇ ਆ ਗਿਆ, ਪੂਰਨ ਸੰਤ ਆਏ, ਰੋਕ ਲਿਆ ਸੰਤਾਂ ਨੂੰ। ਜਦੋਂ ਰੋਕ ਲਿਆ ਉਹ ਕਹਿੰਦੇ ਗੱਲ ਸੁਣ, ਮਾਰ ਤੇ ਸਾਨੂੰ ਤੂੰ ਦੇਣਾ।
ਇਵੇਂ ਕਰ, ਆਪਣੇ ਘਰ ਜਾ, ਇੱਕ ਵਾਰ ਤੂੰ ਬੜਿਆਂ ਨੂੰ ਮਾਰਿਆ, ਆਪਣੀ ਮਾਂ ਨੂੰ ਪੁੱਛੀ, ਮਾਂ ਮੈਂ ਜਿਹੜਾ ਧਨ ਲਿਆਉਣਾ ਮੈਂ ਲੋਕਾਂ ਨੂੰ ਮਾਰ ਕੇ ਲਿਆਉਣਾ, ਜਦੋਂ ਮੇਰਾ ਲੇਖਾ ਜੋਖਾ ਹੋਇਆ ਪਾਪਾਂ ਦਾ ਭਾਗੀਵਾਲ ਬਣੇਗੀ? ਮਾਂ ਕਹਿੰਦੀ ਨਾ। ਕਹਿੰਦੇ ਤੁਸੀਂ ਭੱਜੋਗੇ? ਕਹਿੰਦੇ ਸਾਨੂੰ ਬੰਨ੍ਹ ਜਾ। ਸਾਰਿਆਂ ਨੂੰ ਰੁੱਖਾਂ ਨਾਲ ਬੰਨ੍ਹ ਗਿਆ, ਤਿੰਨਾਂ ਨੂੰ, ਤਗੜਾ ਸੀ। ਜਾ ਕੇ ਮਾਂ ਨੂੰ ਪੁੱਛਿਆ, ਮਾਂ ਕਹਿੰਦੀ ਪੁੱਤਰ ਦੇਖ, ਮੈਂ ਤੈਨੂੰ ਜਨਮ ਦਿੱਤਾ, ਮੇਰਾ ਫਰਜ਼ ਸੀ ਤੈਨੂੰ ਪਾਲ ਪਲੋਸ ਕੇ ਜਵਾਨ ਕਰਨਾ, ਮੈਂ ਕਰ ਦਿੱਤਾ। ਹੁਣ ਤੇਰਾ ਫਰਜ਼ ਆ ਮੇਰੀ ਸੇਵਾ ਕਰਨਾ, ਹੁਣ ਜਿੱਥੋਂ ਮਰਜ਼ੀ ਕਰ, ਮੈਂ ਤੇਰੇ ਪਾਪਾਂ 'ਚ ਭਾਗੀਵਾਲ ਨਹੀਂ। ਮੈਂ ਥੋੜ੍ਹੀ ਕਹਿੰਦੀ ਲੋਕਾਂ ਨੂੰ ਮਾਰ ਕਤਲ ਕਰ। ਇਸੇ ਤਰ੍ਹਾਂ ਸਾਰੇ ਕੋਲ ਗਿਆ, ਘਰ ਵਾਲੀ ਕੋਲ ਗਿਆ, ਕਹਿੰਦੀ ਵੇਖੋ ਜੀ ਮੇਰੇ ਮਾਂ-ਬਾਪ ਨੇ ਜੰਮ ਕੇ ਪਾਲ ਪਲੋਸ ਕੇ ਜਵਾਨ ਕਰਕੇ ਤੁਹਾਡੇ ਲੜ ਲਾਇਆ, ਹੁਣ ਤੁਹਾਡਾ ਫਰਜ਼ ਬਣਦਾ ਮੈਨੂੰ ਰੋਜੀ ਰੋਟੀ ਦੇਣੀ, ਪਾਲਣਾ ਪਰਵਰਿਸ਼ ਕਰਨੀ, ਸਭ ਕੁਛ ਕਰਨਾ। ਮੈਂ ਥੋੜ੍ਹੀ ਕਹਿੰਦੀ ਤੁਸੀਂ ਚੋਰ ਚੋਰੀਆਂ ਕਰੋ, ਡਾਕੇ ਮਾਰੋ, ਇਹ ਤੇ ਤੁਸੀਂ ਆਪੇ ਭੁਗਤਣਾ, ਮੈਂ ਨਹੀਂ ਇਹ ਭਾਗੀਦਾਰ ਕਰਨਾ। ਬੱਚਿਆਂ ਨੂੰ ਪੁੱਛਿਆ, ਉਹਨਾਂ ਵੀ ਕਿਹਾ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਪਾਲਿਆ, ਤੁਸੀਂ ਸਾਨੂੰ ਪਾਲਣਾ, ਇਹ ਤੁਹਾਡਾ ਧਰਮ ਹੈ। ਅਸੀਂ ਨਹੀਂ ਕਹਿੰਦੇ ਪਿਤਾ ਜੀ ਜ਼ੁਲਮ ਕਰੋ ਮਾਰ ਕੇ, ਸਾਨੂੰ ਨਹੀਂ ਪਤਾ ਤੁਸੀਂ ਮਾਰ ਕੇ ਲਿਆਉਂਦੇ ਹੋ, ਇਹ ਤੁਸੀਂ ਭੁਗਤਣਾ, ਅਸੀਂ ਨਾਲ ਨਹੀਂ। ਭੱਜ ਕੇ ਆਏ ਦੌੜ ਕੇ, ਸਾਧੂਆਂ ਨੂੰ ਖੋਲ੍ਹ ਕੇ ਚਰਨਾਂ ਤੇ ਢਹਿ ਪਿਆ, ਬਖਸ਼ ਲਓ, ਕੋਈ ਉਪਦੇਸ਼ ਦਿਓ। ਹੁਣ ਕਹਿੰਦੇ ਇਹਨੂੰ ਰਾਮ ਰਾਮ ਕਿਹਾ ਤੇ ਇਹਦੇ ਕੋਲ ਆਖਿਆ ਨਹੀਂ ਜਾਣਾ, ਕਿਉਂਕਿ ਇਹਦੇ ਤੇ ਕਾਤਲ ਆ ਬੰਦਾ, ਕਾਤਲ ਬੰਦੇ ਰੱਬ ਦਾ ਨਾਂ ਕੀ ਲੈਣਾ। ਕਹਿੰਦੇ ਤੂੰ ਬੜਿਆਂ ਨੂੰ ਮਾਰਿਆ ਨਾ, ਇੱਥੇ ਰੁੱਖ ਲਾਗੇ ਬਹਿ ਜਾ ਤੇ ਕਹੀ ਜਾ ਮਰਾ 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 ਮਰਾ, ਜ਼ੋਰ ਜ਼ੋਰ ਦੀ ਕਹੀ ਜਾਣਾ, ਅੱਖਾਂ ਬੰਦ ਰੱਖਣੀਆਂ ਆਪਣੀਆਂ। ਇਹ ਬੋਲਣ ਲੱਗ ਪਿਆ ਮਰਾ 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 ਤੋਂ ਰਾਮ ਰਾਮ ਹੋ ਗਿਆ। ਜਦੋਂ ਕਾਫੀ ਚਿਰ ਬਾਅਦ ਸੰਤ ਵਾਪਸ ਆਏ, ਇੱਕ ਵਰਮੀ ਬਣੀ ਚਾਰੇ ਪਾਸੇ, ਮਾੜਾ ਜਿਹਾ ਸੁਰਾਖ ਅੰਦਰ, ਉੱਥੋਂ ਆਵਾਜ਼ ਆ ਰਹੀ ਰਾਮ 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 ਰਾਮ। ਕਹਿੰਦੇ ਆ, ਕਹਿੰਦੇ ਉਹੀ ਆ ਮਹਾਂਪੁਰਸ਼ ਜਿਹਨੂੰ ਤੁਸੀਂ ਬਿਠਾ ਗਏ ਸੀ, ਰਾਮ ਰਾਮ। ਉਹ ਫਿਰ ਉਹਨੇ ਸਵਾਮੀ ਬਾਲਮੀਕ ਬਣਿਆ, ਉਹਨੇ ਫਿਰ ਰਮਾਇਣ ਦੀ ਰਚਨਾ ਕੀਤੀ। ਤੇ ਜੇ ਕੋਈ ਕਹੀ ਜਾਵੇ ਕਿ ਉਹ ਤੇ ਡਾਕੂ ਆ, ਡਾਕੂ ਸੀ ਉਹ ਪਹਿਲਾਂ ਪਿਛੋਕੜ ਸੀ। ਤੇ ਜੇ ਉਹਦੇ ਸਾਰੇ ਖਾਨਦਾਨ ਨੂੰ ਕਹੀ ਜਾਏ ਕਿ ਉਹ ਵੀ ਸਵਾਮੀ ਬਾਲਮੀਕ ਬਣ ਗਿਆ, ਉਹ ਨਹੀਂ ਹੋ ਸਕਦਾ ਨਾ। ਇੱਕ ਮਾਂ-ਬਾਪ ਦੇ ਘਰ ਜਨਮੇ ਬੱਚੇ ਇੱਕੋ ਵਸ ਜੇ ਨਹੀਂ ਹੋ ਸਕਦੇ। ਇਸ ਕਰਕੇ ਗੁਰਮੁਖ ਪਿਆਰਿਓ, ਕਦੀ ਇਸ ਤਰ੍ਹਾਂ ਨਹੀਂ ਕਹਿ ਸਕਦੇ ਕਿ ਉਹ ਵੀ ਪ੍ਰਵਾਸੀ ਸੀ। ਬਾਬਾ ਬਿਧੀ ਚੰਦ ਜਦੋਂ ਫਿਰ ਆ ਕੇ ਜੁੜ ਗਿਆ, ਫਿਰ ਮਹਾਰਾਜ ਨੇ ਕੀ ਆਖਿਆ? ਬਾਬਾ ਅਦਲੀ ਕੋਲ ਆਇਆ ਸੀ ਨਾ, ਮੱਝਾਂ ਚੋਰੀ ਕੀਤੀਆਂ ਤੇ ਪਿੱਛੇ ਲੱਗੀ ਵਾਰ ਪਿੰਡ ਦੀ, ਤੇ ਦੌੜ ਕੇ ਆਏ, ਛਪੜੀ 'ਚ ਮੱਝਾਂ ਬਿਠਾਤੀਆਂ ਤੇ ਉੱਥੇ ਬਾਬਾ ਅਦਲੀ ਜੀ ਗੁਰੂ ਗੁਰੂ ਜਪ ਰਹੇ, ਤੇ ਜਾ ਕੇ ਪੈਰਾਂ ਦੇ ਸਿਰ ਰੱਖਿਆ, ਬਾਬਾ ਬਚਾ ਲਾ ਅੱਜ, ਅੱਜ ਬਚਾ ਲਾ ਮੈਨੂੰ। ਬਾਬਾ ਜੀ ਕਹਿੰਦੇ ਕੀ ਹੋਇਆ? ਕਹਿੰਦੇ ਮੇਰੇ ਮੈਨੂੰ ਮਾਰ ਦੇਣਗੇ, ਮੈਂ ਚੋਰ ਹਾਂ। ਕਹਿੰਦੇ ਆਹ ਲੈ ਮਾਲਾ, ਬਹਿ ਜਾ ਇੱਥੇ। ਬੈਠਾ ਮਾਲਾ। ਹੁਣ ਜੋ ਜਿਹਨੂੰ ਬੰਦੇ ਨੂੰ ਡਰ ਹੋਵੇ ਨਾ, ਉਹ ਫਿਰ ਰੱਬ ਨਾਲ ਜ਼ਿਆਦਾ ਜੁੜਦਾ। ਦੁੱਖ ਦਾਰੂ ਸੁੱਖ ਰੋਗ ਭਇਆ। ਉਹ ਫਿਰ ਠੱਕ ਠੱਕ ਮਣਕੇ ਤੇ ਮਣਕਾ ਮਾਰੀ ਜਾਵੇ।
ਰੱਬ ਅੱਖਾਂ ਬੰਦ, ਅੱਖਾਂ ਖੋਲ੍ਹੇ ਨਾ ਵੀ ਕਿਤੇ ਅੱਖਾਂ ਤੋਂ ਨਾ ਪਛਾਣ ਲੈਣ, ਕਿਤੇ ਫੜ ਕੇ ਨਾ ਲੈ ਜਾਣ। ਮੱਝਾਂ ਛੱਡਤੀਆਂ ਟੋਭੇ 'ਚ, ਛੱਪੜੀ 'ਚ। ਜਦੋਂ ਆਏ ਕਹਿੰਦੇ ਜੀ ਇੱਥੇ ਸੰਤ ਜੀ, ਇੱਥੇ ਚੋਰ ਆਇਆ ਸਾਡਾ। ਕਹਿੰਦੇ ਆਇਆ ਤੇ ਫੜ ਲੱਭ ਲਓ। ਸਾਰੇ ਅੰਦਰ ਘੁੰਮ ਗਏ, ਕਹਿੰਦੇ ਆ ਪਛਾਣੋ ਆ ਤੇ ਨਹੀਂ। ਹੁਣ ਬਾਬਾ ਬਿਧੀ ਚੰਦ ਵੇਖੇ ਤੇ ਕਿਤੇ ਜੱਫਾ ਨਾ ਮਾਰ ਲੈਣ। ਉਹ ਕਹਿੰਦੇ ਨਾ ਜੀ, ਇਹ ਤੇ ਬਹੁਤ ਵੱਡੇ ਸੰਤ ਬੈਠੇ ਮਹਾਂਪੁਰਸ਼, ਤੇ ਬੜੀ ਲਿਵ ਜੁੜੀ ਇਹਨਾਂ ਦੀ। ਮੱਝਾਂ ਵੇਖੀਆਂ ਬਾਹਰ, ਕਹਿੰਦੇ ਆ ਪਛਾਣੋ ਆ ਤੇ ਨਹੀਂ। ਹੁਣ ਉਹ ਚਿੱਕੜ 'ਚ ਲੇਟ ਰਹੀਆਂ ਸੀ। ਇਤਿਹਾਸਕਾਰ ਕਹਿੰਦਾ ਸੰਤ ਜੋ ਚਾਹਵੇ ਕਰ ਸਕਦਾ। ਕਹਿੰਦੇ ਜਿਹੜੀ ਕੁੰਡੀਆਂ ਸਿੰਗਾਂ ਵਾਲੀ ਵੱਡੇ ਵੱਡੇ ਸਿੰਗ ਦੇਖਣ, ਜਿਹੜੀ ਛੋਟੇ ਵੱਡਿਆਂ ਵਾਲੀ ਕੁੰਡੀ ਦਿਖੇ, ਕੋਈ ਬੂਰੀ ਕਾਲੀ ਦਿਖੇ, ਕਾਲੀ ਬੂਰੀ, ਕਹਿੰਦੇ ਨਾ ਜੀ ਇਹ ਨਹੀਂ ਸਾਡੀਆਂ। ਕਹਿੰਦੇ ਜਾਓ ਫਿਰ ਮੱਝਾਂ ਆਣਗੀਆਂ ਘਰ। ਜਦੋਂ ਚਲੇ ਗਏ ਬਾਬਾ ਜੀ ਨੇ ਮੱਝਾਂ ਕੱਢੀਆਂ ਬਾਹਰ, ਬਾਬਾ ਅਲੀ ਹਿੱਕਦਿਆਂ ਘਰੋਂ ਘਰ ਪਹੁੰਚ ਗਈਆਂ ਠੀਕ ਠਾਕ ਆਪਣੀ ਹਾਲਤ 'ਚ। ਹੁਣ ਬਾਬਾ ਬਿਧੀ ਚੰਦ ਬੜੇ ਚੱਕਰ 'ਚ ਪੈ ਗਿਆ, ਕਹਿੰਦਾ ਬਾਬਾ ਆਹ ਮਾਲਾ ਨਹੀਂ ਹੁਣ ਮੈਂ ਤੈਨੂੰ ਦੇਣੀ, ਇਹ ਤਾਂ ਬੜਾ ਵਧੀਆ ਜਿਹਾ ਤਰੀਕਾ, ਮੱਝਾਂ ਕੱਢਿਆ ਕਰੂੰਗਾ, ਚੌਂਕੜਾ ਲਾ ਲਿਆ ਕਰੂੰਗਾ, ਸਿਮਰਨ ਲੱਗ ਪਿਆ, ਜਪਣ ਲੱਗ ਪਿਆ। ਬਾਬਾ ਜੀ ਕਹਿੰਦੇ ਮਾਲਾ ਤੇ ਇੱਥੋਂ ਨਹੀਂ ਚੱਲਣੀ, ਇਹ ਸਾਡੇ ਆਖੇ ਲੱਗਦੀ, ਤੇਰੇ ਆਖੇ ਨਹੀਂ ਲੱਗਣਾ ਨੇ, ਅਜੇ ਸਮਾਂ ਲੱਗੂਗਾ। ਫਿਰ ਬਾਬੇ ਅਦਲੀ ਨੇ ਉਪਦੇਸ਼ ਦਿੱਤਾ, ਕਹਿੰਦੇ ਆਪਣਾ ਸਿੱਖ ਬਣਾ ਲਓ ਮੈਨੂੰ। ਬਾਬਾ ਜੀ ਕਹਿੰਦੇ ਮੇਰਾ ਨਹੀਂ, ਮੈਂ ਤੇ ਜੇ ਆਪ ਨਹੀਂ ਬਣਿਆ, ਆ ਤੈਨੂੰ ਮੈਂ ਪੂਰੇ ਗੁਰੂ ਕੋਲ ਲੈ ਕੇ ਚੱਲਾਂ। ਫਿਰ ਗਿਆ ਧੰਨ ਧੰਨ ਪੰਚਮ ਪਾਤਸ਼ਾਹ ਕੋਲ। ਔਰ ਇੱਕ ਸਮਾਂ ਆਇਆ ਜਦੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਕੀ ਆਖਿਆ ਸੀ, ਬਿਧੀ ਚੰਦ ਛੀਨਾ ਗੁਰ ਕਾ ਸੀਨਾ। ਸੀਨਾ ਕਿਹਨੂੰ ਕਹਿੰਦੇ? ਦਿਲ। ਆਪਾਂ ਕਹਿੰਦੇ ਮੇਰਾ ਦਿਲ ਆ ਫਲਾਣਾ। ਜਿਹੜਾ ਗੁਰੂ ਦਾ ਦਿਲ ਬਣ ਗਿਆ ਉਹ ਪਿੱਛੇ ਕੀ ਰਹਿ ਗਿਆ। ਇਸ ਕਰਕੇ ਗੁਰਮੁਖ ਪਿਆਰਿਓ, ਕਹਿਣ ਤੋਂ ਪਹਿਲਾਂ ਸੋਚਿਆ ਕਰੋ, ਵਿਚਾਰਿਆ ਕਰੋ ਕਿ ਮੈਂ ਕਹਿ ਕੀ ਰਿਹਾ। ਦਾੜ੍ਹੀ ਚਿੱਟੀ ਹੋ ਗਈ, ਉਮਰ ਇੰਨੀ ਹੋ ਗਈ, ਅਕਲ ਅਜੇ ਤੱਕ ਵੀ ਰਤਾ ਨਹੀਂ ਆਈ। ਬੜਾ ਗਲ 'ਚ ਪੀਲਾ ਸਰੋਪਾ ਪਾ ਕੇ, ਪੀਲੀ ਦਸਤਾਰ ਇੱਦਾਂ ਦੀ ਸਜਾ ਕੇ ਕਹਿੰਦਾ ਲੈ ਪ੍ਰਵਾਸੀਆਂ ਨੂੰ ਕੱਢਣਾ ਚਾਹੁੰਦੇ। ਕਹਿੰਦੇ ਪੰਜ ਪਿਆਰੇ ਵੀ ਤੇ ਪ੍ਰਵਾਸੀ ਸੀ। ਪੰਜ ਪਿਆਰੇ ਪ੍ਰਵਾਸੀ ਨਹੀਂ ਸੀ, ਪੰਜ ਪਿਆਰੇ ਗੁਰੂ ਪੰਥ ਬਣ ਗਿਆ ਸੀ। ਇਸ ਕਰਕੇ ਸਾਨੂੰ ਮਹਾਰਾਜ ਸਮੱਤ ਬਖਸ਼ਣਾ। ਇਹ ਜਦੋਂ ਗੁਰੂ ਨੇ ਬਖਸ਼ਿਸ਼ ਕੀਤੀ, ਤਖਤ ਉਦੋਂ ਮਿਲਦੇ ਆ, ਆਪਣੀ ਮਰਜ਼ੀ ਨਾਲ ਨਹੀਂ ਮਿਲਦੇ। ਗੁਰੂ ਕੀ ਕਰ ਸਕਦਾ ਪਤਾ? ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਉਹ ਕੀੜੇ ਨੂੰ ਪਾਤਸ਼ਾਹ ਬਣਾ ਸਕਦਾ ਤੇ ਲਸ਼ਕਰਾਂ ਦੇ ਲਸ਼ਕਰ ਸੁਆਹ ਕਰ ਸਕਦਾ। ਸੋ ਸਤਿਗੁਰ ਕਿਰਪਾ ਕਰਨ। ਗੁਰਮੁਖੋ, ਅੱਜ ਵਿਸ਼ੇਸ਼ ਵਿਸ਼ਾ ਸੀ, ਇਸ ਕਰਕੇ ਜ਼ਿਕਰ ਕਰਨਾ ਜ਼ਰੂਰੀ ਸੀ, ਕਿਉਂਕਿ ਸਾਡਾ ਫਰਜ਼ ਬਣਦਾ ਹੈ ਹੋਕਾ ਦੇਣਾ ਗੁਰੂ ਨਾਨਕ ਦੇ ਘਰ ਦਾ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਕੋਈ ਬਚਨ ਵੱਧ ਘੱਟ ਬੋਲਿਆ ਗਿਆ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਗੁਰੂ ਰੂਪ ਸਾਧ ਸੰਗਤ ਬਖਸ਼ਣਯੋਗ ਹਨ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।